ਨਹਾਉਂਦੇ ਹੋਏ ਤਾਰ ਟੁੱਟਣ ਕਾਰਨ ਨਹਿਰ 'ਚ ਡਿੱਗੇ ਅੱਠ ਬੱਚੇ, ਚਾਰ ਰੁੜੇ, ਦੋ ਮ੍ਰਿਤਕ ਦੇਹਾਂ ਬਰਾਮਦ। LUDHIANA ਦੀ ਸੰਧਵਾਂ ਨਹਿਰ 'ਚ ਵੀਰਵਾਰ ਨੂੰ ਨਹਾਉਂਦੇ ਸਮੇਂ ਕੰਡੇ ਨਾਲ ਬੰਨ੍ਹੀ ਹੋਈ ਤਾਰ ਟੁੱਟਣ ਕਾਰਨ ਅੱਠ ਬੱਚੇ ਡੁੱਬ ਗਏ। ਚਾਰ ਬੱਚੇ ਕਿਸੇ ਤਰ੍ਹਾਂ ਆਪਣੇ ਆਪ ਨੂੰ ਬਚਾਉਣ 'ਚ ਕਾਮਯਾਬ ਹੋ ਗਏ, ਪਰ ਚਾਰ ਬੱਚੇ ਪਾਣੀ 'ਚ ਲਾਪਤਾ ਹੋ ਗਏ। ਕੱਲ੍ਹ ਸ਼ਾਮ ਦੋ ਬੱਚਿਆਂ ਦੀਆਂ ਲਾਸ਼ਾਂ ਮਿਲ ਗਈਆਂ ਨੇ, ਜਦੋਂ ਕਿ ਦੋ ਬੱਚੇ ਅਜੇ ਲਾਪਤਾ ਨੇ। ਗੋਤਾਖੋਰ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਦਾ ਅਜੇ ਤੱਕ ਕੋਈ ਪਤਾ ਨਹੀਂ ਲੱਗਿਆ। ਨਹਿਰ 'ਚ ਡੁੱਬਣ ਵਾਲੇ ਵਿਅਕਤੀਆਂ ਦੀ ਪਹਿਚਾਣ ਪ੍ਰਕਾਸ਼, ਜਿਸ ਦੀ ਕਿ ਉਮਰ ਚੌਦਾਂ ਸਾਲ, ਮਨੀਸ਼, ਜਿਸ ਦੀ ਕਿ ਉਮਰ ਪੰਦਰਾਂ ਸਾਲ, ਗੋਲੂ ਦਸ ਸਾਲ ਅਤੇ ਮੋਲੂ ਉਰਫ ਸਾਹਿਲ ਦਸ ਸਾਲ ਵਜੋਂ ਹੋਈ ਹੈ। ਇਹਨਾਂ 'ਚੋਂ ਪ੍ਰਕਾਸ਼ ਅਤੇ ਮੋਲੂ ਉਰਫ ਸਾਹਿਲ ਦੀਆਂ ਲਾਸ਼ਾਂ ਮਿਲੀਆਂ ਨੇ, ਜਦੋਂ ਕਿ ਮਨੀਸ਼ ਅਤੇ ਗੋਲੂ ਦੀ ਭਾਲ ਲਗਾਤਾਰ ਜਾਰੀ ਹੈ। ਮਨੀਸ਼ ਦੀ ਮਾਂ ਅੰਜਲੀ ਨੇ ਦੱਸਿਆ ਕਿ ਉਸੇ ਇਲਾਕੇ ਦੇ ਅੱਠ ਬੱਚੇ ਦੁਪਹਿਰ ਢਾਈ ਵਜੇ ਨਹਿਰ 'ਚ ਨਹਾਉਣ ਗਏ ਸਨ। ਮੇਰਾ ਪੁੱਤਰ ਮਨੀਸ਼ ਅਤੇ ਉਸ ਦਾ ਵੱਡਾ ਭਰਾ ਵੀ ਉਹਨਾਂ ਦੇ ਨਾਲ ਗਿਆ ਸੀ। ਸਾਰੇ ਤਾਰ ਫੜ ਕੇ ਨਹਾ ਰਹੇ ਸਨ। ਜਦੋਂ ਭਾਰ ਕਾਰਨ ਤਾਰ ਟੁੱਟ ਗਈ ਅਤੇ ਸਾਰੇ ਬੱਚੇ ਰੁੜ ਗਏ। ਮੇਰਾ ਛੋਟਾ ਪੁੱਤਰ ਮਨੀਸ਼ ਮੇਰੇ ਵੱਡੇ ਪੁੱਤਰ ਦੇ ਸਾਹਮਣੇ ਰੁੜ ਗਿਆ। ਮੇਰੇ ਵੱਡੇ ਪੁੱਤਰ ਨੇ ਮਨੀਸ਼ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਉਸ ਨੂੰ ਨਾ ਬਚਾ ਸਕਿਆ। ਸਾਹਨੇਵਾਲ ਥਾਣੇ ਦੀ police ਨੂੰ ਸੂਚਿਤ ਕੀਤਾ ਗਿਆ ਅਤੇ ਮੌਕੇ ਤੇ ਬੁਲਾਇਆ ਗਿਆ। ਬਚਾਅ ਕਾਰਜ ਅਠਤਾਲੀ ਘੰਟਿਆਂ ਤੋਂ ਜਾਰੀ ਨੇ। ਪ੍ਰਕਾਸ਼ ਦੀ ਲਾਸ਼ ਮਾਡਲ ਟਾਊਨ ਥਾਣੇ ਦੀ police ਨੂੰ ਮਿਲੀ ਹੈ। ਇਸ ਤੋਂ ਬਾਅਦ ਮੋਲੂ ਉਰਫ ਸਾਹਿਲ ਦੀ ਲਾਸ਼ ਵੀ ਸ਼ੁੱਕਰਵਾਰ ਸਵੇਰੇ ਸਾਢੇ ਸੱਤ ਵਜੇ ਮਾਡਲ ਟਾਊਨ ਥਾਣੇ ਦੇ ਇਲਾਕੇ 'ਚੋਂ ਬਰਾਮਦ ਕੀਤੀ ਗਈ ਹੈ। ਮਾਡਲ ਟਾਊਨ ਥਾਣੇ ਦੇ ਐਸਐਚਓ ਬਲਵਿੰਦਰ ਸਿੰਘ ਨੇ ਦੱਸਿਆ ਕਿ ਸੰਧਵਾਂ ਕਨਾਲ ਪਾਣੀ ਦੇ ਵਹਾਅ ਨੂੰ ਕੰਟਰੋਲ ਕਰਨ ਲਈ ਇੱਕ ਬੰਨ੍ਹ ਲਗਾਇਆ ਹੋਇਆ, ਜੋ ਕਿ ਉਹਨਾਂ ਦੇ ਇਲਾਕੇ ਦੇ ਵਿੱਚ ਆਉਂਦਾ ਹੈ। police ਨੂੰ ਦੋਵਾਂ ਬੱਚਿਆਂ ਦੀਆਂ ਲਾਸ਼ਾਂ ਉੱਥੋਂ ਤੈਰਦੀਆਂ ਮਿਲੀਆਂ, ਜਿਸ ਤੋਂ ਬਾਅਦ ਦੋਵਾਂ ਲਾਸ਼ਾਂ ਨੂੰ ਸਿਵਲ ਹਸਪਤਾਲ ਦੇ ਮੁਰਦਾ ਘਰ ਵਿੱਚ ਰਖਵਾ ਦਿੱਤਾ ਗਿਆ। ਦੂਜੇ ਪਾਸੇ ਪਰਿਵਾਰਕ ਮੈਂਬਰ ਸਮਰਾਟ ਨਗਰ ਗਿਆਸਪੁਰਾ ਦੇ ਰਹਿਣ ਵਾਲੇ ਮਨੋਜ ਪ੍ਰਸਾਦ ਦੇ ਪੁੱਤਰ ਪ੍ਰਕਾਸ਼, ਜਿਸ ਦੀ ਕਿ ਉਮਰ ਚੌਦਾਂ ਸਾਲ ਦੀ ਲਾਸ਼ ਵੀਰਵਾਰ ਰਾਤ ਲਗਭਗ ਸਾਢੇ ਗਿਆਰਾਂ ਵਜੇ ਮਿਲੀ ਹੈ। ਪ੍ਰਕਾਸ਼ ਛੇਵੀਂ ਜਮਾਤ ਦਾ ਵਿਦਿਆਰਥੀ ਸੀ। ਉਸ ਦੇ ਪਿਤਾ ਪ੍ਰਿੰਟਰ ਦਾ ਕੰਮ ਕਰਦੇ ਨੇ। ਪ੍ਰਕਾਸ਼ ਸਮੇਤ ਪਰਿਵਾਰ 'ਚ ਤਿੰਨ ਭੈਣ ਭਰਾ ਨੇ। ਸਮਰਾਟ ਨਗਰ ਦੇ ਰਹਿਣ ਵਾਲੇ ਪਰਮੇਸ਼ ਦੇ ਪੁੱਤਰ ਮਨੀਸ਼, ਜਿਸ ਦੀ ਕਿ ਉਮਰ ਪੰਦਰਾਂ ਸਾਲ ਦੀ ਭਾਲ ਅਜੇ ਜਾਰੀ ਹੈ। ਮਨੀਸ਼ ਛੇਵੀਂ ਜਮਾਤ ਦਾ ਵਿਦਿਆਰਥੀ ਸੀ। ਗਰਮੀ ਕਾਰਨ ਉਹ ਖੇਡਦੇ ਹੋਏ ਨਹਾਉਣ ਲਈ ਨਹਿਰ ਤੇ ਚਲਾ ਗਿਆ। ਮਨੀਸ਼ ਦੇ ਪਿਤਾ ਇੱਕ ਐਸਿਡ ਫੈਕਟਰੀ 'ਚ ਕੰਮ ਕਰਦੇ ਨੇ। ਮਨੀਸ਼ ਸਮੇਤ ਉਸਦੇ ਤਿੰਨ ਭੈਣ ਭਰਾ ਨੇ। ਨਹਾਉਂਦੇ ਹੋਏ ਤਾਰ ਟੁੱਟਣ ਕਾਰਨ ਨਹਿਰ 'ਚ ਡਿੱਗੇ ਅੱਠ ਬੱਚੇ, ਚਾਰ ਰੁੜੇ, ਦੋ ਮ੍ਰਿਤਕ ਦੇਹਾਂ ਬਰਾਮਦ। LUDHIANA ਦੀ ਸੰਧਵਾਂ ਨਹਿਰ 'ਚ ਵੀਰਵਾਰ ਨੂੰ ਨਹਾਉਂਦੇ ਸਮੇਂ ਕੰਡੇ ਨਾਲ ਬੰਨ੍ਹੀ ਹੋਈ ਤਾਰ ਟੁੱਟਣ ਕਾਰਨ ਅੱਠ ਬੱਚੇ ਡੁੱਬ ਗਏ। ਚਾਰ ਬੱਚੇ ਕਿਸੇ ਤਰ੍ਹਾਂ ਆਪਣੇ ਆਪ ਨੂੰ ਬਚਾਉਣ 'ਚ ਕਾਮਯਾਬ ਹੋ ਗਏ, ਪਰ ਚਾਰ ਬੱਚੇ ਪਾਣੀ 'ਚ ਲਾਪਤਾ ਹੋ ਗਏ। ਕੱਲ੍ਹ ਸ਼ਾਮ ਦੋ ਬੱਚਿਆਂ ਦੀਆਂ ਲਾਸ਼ਾਂ ਮਿਲ ਗਈਆਂ ਨੇ, ਜਦੋਂ ਕਿ ਦੋ ਬੱਚੇ ਅਜੇ ਲਾਪਤਾ ਨੇ।
ਗੋਤਾਖੋਰ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਦਾ ਅਜੇ ਤੱਕ ਕੋਈ ਪਤਾ ਨਹੀਂ ਲੱਗਿਆ। ਨਹਿਰ 'ਚ ਡੁੱਬਣ ਵਾਲੇ ਵਿਅਕਤੀਆਂ ਦੀ ਪਹਿਚਾਣ ਪ੍ਰਕਾਸ਼, ਜਿਸ ਦੀ ਕਿ ਉਮਰ ਚੌਦਾਂ ਸਾਲ, ਮਨੀਸ਼, ਜਿਸ ਦੀ ਕਿ ਉਮਰ ਪੰਦਰਾਂ ਸਾਲ, ਗੋਲੂ ਦਸ ਸਾਲ ਅਤੇ ਮੋਲੂ ਉਰਫ ਸਾਹਿਲ ਦਸ ਸਾਲ ਵਜੋਂ ਹੋਈ ਹੈ। ਇਹਨਾਂ 'ਚੋਂ ਪ੍ਰਕਾਸ਼ ਅਤੇ ਮੋਲੂ ਉਰਫ ਸਾਹਿਲ ਦੀਆਂ ਲਾਸ਼ਾਂ ਮਿਲੀਆਂ ਨੇ, ਜਦੋਂ ਕਿ ਮਨੀਸ਼ ਅਤੇ ਗੋਲੂ ਦੀ ਭਾਲ ਲਗਾਤਾਰ ਜਾਰੀ ਹੈ। ਮਨੀਸ਼ ਦੀ ਮਾਂ ਅੰਜਲੀ ਨੇ ਦੱਸਿਆ ਕਿ ਉਸੇ ਇਲਾਕੇ ਦੇ ਅੱਠ ਬੱਚੇ ਦੁਪਹਿਰ ਢਾਈ ਵਜੇ ਨਹਿਰ 'ਚ ਨਹਾਉਣ ਗਏ ਸਨ। ਮੇਰਾ ਪੁੱਤਰ ਮਨੀਸ਼ ਅਤੇ ਉਸ ਦਾ ਵੱਡਾ ਭਰਾ ਵੀ ਉਹਨਾਂ ਦੇ ਨਾਲ ਗਿਆ ਸੀ। ਸਾਰੇ ਤਾਰ ਫੜ ਕੇ ਨਹਾ ਰਹੇ ਸਨ। ਜਦੋਂ ਭਾਰ ਕਾਰਨ ਤਾਰ ਟੁੱਟ ਗਈ ਅਤੇ ਸਾਰੇ ਬੱਚੇ ਰੁੜ ਗਏ। ਮੇਰਾ ਛੋਟਾ ਪੁੱਤਰ ਮਨੀਸ਼ ਮੇਰੇ ਵੱਡੇ ਪੁੱਤਰ ਦੇ ਸਾਹਮਣੇ ਰੁੜ ਗਿਆ। ਮੇਰੇ ਵੱਡੇ ਪੁੱਤਰ ਨੇ ਮਨੀਸ਼ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਉਸ ਨੂੰ ਨਾ ਬਚਾ ਸਕਿਆ। ਸਾਹਨੇਵਾਲ ਥਾਣੇ ਦੀ ਪੁਲਿਸ ਨੂੰ ਸੂਚਿਤ ਕੀਤਾ ਗਿਆ ਅਤੇ ਮੌਕੇ ਤੇ ਬੁਲਾਇਆ ਗਿਆ। ਬਚਾਅ ਕਾਰਜ ਅਠਤਾਲੀ ਘੰਟਿਆਂ ਤੋਂ ਜਾਰੀ ਨੇ। ਪ੍ਰਕਾਸ਼ ਦੀ ਲਾਸ਼ ਮਾਡਲ ਟਾਊਨ ਥਾਣੇ ਦੀ ਪੁਲਿਸ ਨੂੰ ਮਿਲੀ ਹੈ। ਇਸ ਤੋਂ ਬਾਅਦ ਮੋਲੂ ਉਰਫ ਸਾਹਿਲ ਦੀ ਲਾਸ਼ ਵੀ ਸ਼ੁੱਕਰਵਾਰ ਸਵੇਰੇ ਸਾਢੇ ਸੱਤ ਵਜੇ ਮਾਡਲ ਟਾਊਨ ਥਾਣੇ ਦੇ ਇਲਾਕੇ 'ਚੋਂ ਬਰਾਮਦ ਕੀਤੀ ਗਈ ਹੈ। ਮਾਡਲ ਟਾਊਨ ਥਾਣੇ ਦੇ ਐਸਐਚਓ ਬਲਵਿੰਦਰ ਸਿੰਘ ਨੇ ਦੱਸਿਆ ਕਿ ਸੰਧਵਾਂ ਕਨਾਲ ਪਾਣੀ ਦੇ ਵਹਾਅ ਨੂੰ ਕੰਟਰੋਲ ਕਰਨ ਲਈ ਇੱਕ ਬੰਨ੍ਹ ਲਗਾਇਆ ਹੋਇਆ, ਜੋ ਕਿ ਉਹਨਾਂ ਦੇ ਇਲਾਕੇ ਦੇ ਵਿੱਚ ਆਉਂਦਾ ਹੈ। ਪੁਲਿਸ ਨੂੰ ਦੋਵਾਂ ਬੱਚਿਆਂ ਦੀਆਂ ਲਾਸ਼ਾਂ ਉੱਥੋਂ ਤੈਰਦੀਆਂ ਮਿਲੀਆਂ, ਜਿਸ ਤੋਂ ਬਾਅਦ ਦੋਵਾਂ ਲਾਸ਼ਾਂ ਨੂੰ ਸਿਵਲ ਹਸਪਤਾਲ ਦੇ ਮੁਰਦਾ ਘਰ ਵਿੱਚ ਰਖਵਾ ਦਿੱਤਾ ਗਿਆ। ਦੂਜੇ ਪਾਸੇ ਪਰਿਵਾਰਕ ਮੈਂਬਰ ਸਮਰਾਟ ਨਗਰ ਗਿਆਸਪੁਰਾ ਦੇ ਰਹਿਣ ਵਾਲੇ ਮਨੋਜ ਪ੍ਰਸਾਦ ਦੇ ਪੁੱਤਰ ਪ੍ਰਕਾਸ਼, ਜਿਸ ਦੀ ਕਿ ਉਮਰ ਚੌਦਾਂ ਸਾਲ, ਦੀ ਲਾਸ਼ ਵੀਰਵਾਰ ਰਾਤ ਲਗਭਗ ਸਾਢੇ ਗਿਆਰਾਂ ਵਜੇ ਮਿਲੀ ਹੈ। ਪ੍ਰਕਾਸ਼ ਛੇਵੀਂ ਜਮਾਤ ਦਾ ਵਿਦਿਆਰਥੀ ਸੀ। ਉਸ ਦੇ ਪਿਤਾ ਪ੍ਰਿੰਟਰ ਦਾ ਕੰਮ ਕਰਦੇ ਨੇ। ਪ੍ਰਕਾਸ਼ ਸਮੇਤ ਪਰਿਵਾਰ 'ਚ ਤਿੰਨ ਭੈਣ ਭਰਾ ਨੇ। ਸਮਰਾਟ ਨਗਰ ਦੇ ਰਹਿਣ ਵਾਲੇ ਪਰਮੇਸ਼ ਦੇ ਪੁੱਤਰ ਮਨੀਸ਼, ਜਿਸ ਦੀ ਕਿ ਉਮਰ ਪੰਦਰਾਂ ਸਾਲ, ਦੀ ਭਾਲ ਅਜੇ ਜਾਰੀ ਹੈ। ਮਨੀਸ਼ ਛੇਵੀਂ ਜਮਾਤ ਦਾ ਵਿਦਿਆਰਥੀ ਸੀ। ਗਰਮੀ ਕਾਰਨ ਉਹ ਖੇਡਦੇ ਹੋਏ ਨਹਾਉਣ ਲਈ ਨਹਿਰ ਤੇ ਚਲਾ ਗਿਆ। ਮਨੀਸ਼ ਦੇ ਪਿਤਾ ਇੱਕ ਐਸਿਡ ਫੈਕਟਰੀ 'ਚ ਕੰਮ ਕਰਦੇ ਨੇ। ਮਨੀਸ਼ ਸਮੇਤ ਉਸਦੇ ਤਿੰਨ ਭੈਣ ਭਰਾ ਨੇ।